ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਇਤਿਹਾਸਕ ਨਗਰ ਪਿੰਡ ਭਾਈ ਰੂਪਾ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝ ਪਾਵਾਂਗੇ ਇਤਿਹਾਸਕ ਨਗਰ ਪਿੰਡ ਭਾਈ ਰੂਪਾ ਦੇ ਇਤਿਹਾਸ ਬਾਰੇ ਤੇ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ ਤੇ ਛੇਵੇਂ ਗੁਰੂ ਸਾਹਿਬ ਦੀਆਂ ਪਵਿੱਤਰ ਨਿਸ਼ਾਨੀਆਂ ਦੇ। ਤਰਨ ਤਾਰਨ ਦੇ ਪਿੰਡ ਵੱਡਾ ਘਰ ਦੇ ਨਿਵਾਸੀ ਅਕਲ ਸਿੰਘ ਨੇ ਆਪਣੀ ਸੁਪੁੱਤਰੀ ਸੂਰਤੀ ਦਾ ਵਿਆਹ ਤੁਕਲਾਨੀ ਪਿੰਡ ਦੇ ਵਾਸੀ ਸੁਲਤਾਨੀਏ ਸਾਂਧੇ ਦੇ ਪੋਤਰੇ ਸੱਧੂ ਨਾਲ ਕਰ ਦਿੱਤਾ। ਸਿੱਖ ਸੂਰਤੀ ਆਪਣੇ ਪਤੀ ਸੱਧੂ ਨੂੰ ਨਾਲ ਲੈ ਕੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕੋਲ ਡਰੋਲੀ ਭਾਈ ਪਹੁੰਚੇ। ਗੁਰੂ ਸਾਹਿਬ ਨੇ ਆਪਣਾ ਸਿੱਖ ਬਣਾ ਲਿਆ ਅਤੇ ਗੁਰਮੁਖ ਦੀ ਪਦਵੀ ਦਿੱਤੀ। ਸਤਿਗੁਰ ਦੇ ਗੁਰ ਨਾਲ ਭਾਈ ਸੱਧੂ ਦੇ ਘਰ ਸੰਨ ਸੋਲਾਂ ਸੌ ਚੌਦਾਂ ਈਸਵੀ ਅਨੁਸਾਰ ਅਤੇ ਸੰਮਤ ਪੰਦਰਾਂ ਸੌ ਇਕਹੱਤਰ ਵਿੱਚ ਇੱਕ ਬਾਲਕ ਨੇ ਜਨਮ ਲਿਆ। ਮਾਤਾ ਪਿਤਾ ਬੱਚੇ ਨੂੰ ਲੈ ਕੇ ਸਤਿਗੁਰ ਦੇ ਚਰਨਾਂ ਵਿੱਚ ਪਹੁੰਚੇ। ਸੱਚੇ ਪਾਤਸ਼ਾਹ ਨੇ ਬੱਚੇ ਦਾ ਨਾਂ ਰੂਪਚੰਦ ਰੱਖਿਆ। ਭਾਈ ਸੱਧੂ ਅਤੇ ਉਹਨਾਂ ਦੇ ਸੁਪੁੱਤਰ ਰੂਪਚੰਦ ਦੀ ਸਤਿਗੁਰ ਵਿੱਚ ਅਥਾਹ ਸ਼ਰਧਾ ਅਤੇ ਭਾਵਨਾ ਸੀ। ਇਸ ਅਥਾਹ ਸ਼ਰਧਾ ਅਤੇ ਪਵਿੱਤਰ ਭਾਵਨਾ ਸਦਕਾ ਇੱਕ ਦਿਨ ਜਦੋਂ ਪਿਓ ਪੁੱਤਰ ਹਾੜ੍ਹੀ ਦੀ ਵਾਢੀ ਕਰਾਉਣ ਵਿੱਚ ਲੱਗੇ ਸਨ ਤਾਂ ਤਿੱਖੜ ਦੁਪਹਿਰੇ ਦੋਹਾਂ ਨੂੰ ਬਹੁਤ ਪਿਆਸ ਲੱਗੀ। ਦੋਵੇਂ ਪਾਣੀ ਪੀਣ ਲੱਗੇ ਤਾਂ ਪਾਣੀ ਬਹੁਤ ਠੰਡਾ ਅਤੇ ਸਵਾਦਲਾ ਸੀ। ਦੋਹਾਂ ਨੇ ਕਿਹਾ ਕਿ ਇਹ ਠੰਡਾ ਅਤੇ ਸਵਾਦਲਾ ਪਾਣੀ ਤਾਂ ਸਤਿਗੁਰਾਂ ਦੇ ਪੀਣ ਯੋਗ ਹੈ। ਆਪਣੇ ਇਸ ਅਥਾਹ ਸ਼ਰਧਾ ਅਤੇ ਪਵਿੱਤਰ ਭਾਵਨਾ ਵਿੱਚ ਦੋਹਾਂ ਨੇ ਪਾਣੀ ਨਾ ਪੀਤਾ ਅਤੇ ਤਪਦੀ ਦੁਪਹਿਰ ਦੀ ਪਿਆਸ ਨੂੰ ਨਾ ਸਹਾਰਦੇ ਹੋਏ ਬੇਹੋਸ਼ ਹੋ ਗਏ। ਘਟ ਘਟ ਦੇ ਜਾਣਨਹਾਰੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਉਸ ਸਮੇਂ ਡਰੋਲੀ ਵਿਖੇ ਆਪਣੇ ਸਾਂਢੂ ਦੇ ਘਰ ਠਹਿਰੇ ਹੋਏ ਸਨ। ਉਹ ਉੱਥੋਂ ਉੱਠੇ ਅਤੇ ਘੋੜਾ ਨਾਲ ਲੈ ਕੇ ਉਹਨਾਂ ਦੀ ਸ਼ਰਧਾ ਪ੍ਰਤੀ ਚੌਵੀ ਕੋਹ ਦਾ ਫਾਸਲਾ ਤੈਅ ਕਰਕੇ ਆਪਣੇ ਸੇਵਕ ਪਾਸ ਪਹੁੰਚੇ ਅਤੇ ਇਹ ਦੋਵੇਂ ਬੇਹੋਸ਼ ਸਨ। ਸਤਿਗੁਰ ਨੇ ਜੰਡ ਉੱਪਰ ਟੰਗਿਆ ਕੂਨਾ ਲਾਹ ਕੇ ਦੋਵਾਂ ਨੂੰ ਪਾਣੀ ਦੇ ਛੱਟੇ ਮਾਰ ਕੇ ਹੋਸ਼ ਵਿੱਚ ਲਿਆਂਦਾ ਅਤੇ ਹੁਕਮ ਕੀਤਾ, ਜਲ ਛਕਾਓ। ਆਪ ਸਵਾਦਲਾ ਜਲ ਛਕਿਆ ਅਤੇ ਦੋਹਾਂ ਨੂੰ ਛਕਾ ਕੇ ਆਪਣੀ ਛਾਤੀ ਨਾਲ ਲਾਇਆ ਅਤੇ ਅਨੰਤ ਵਰ ਬਖਸ਼ੇ। ਆਪਣੇ ਪਰਮ ਸੇਵਕਾਂ ਦੀ ਅਥਾਹ ਸ਼ਰਧਾ ਅਤੇ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਦੇ ਨਾਂ ਤੇ ਛੇਵੇਂ ਪਾਤਸ਼ਾਹ ਨੇ ਆਪਣੇ ਹਸਤ ਕਮਲਾਂ ਨਾਲ ਸੋਲਾਂ ਵਿਸਾਖ ਸੰਨ ਸੋਲਾਂ ਸੌ ਤੀਹ ਈਸਵੀ ਅਤੇ ਸੰਮਤ ਸੋਲਾਂ ਸੌ ਸਤਾਸੀ ਵਿੱਚ ਪਿੰਡ ਭਾਈ ਰੂਪਾ ਦੀ ਮੋੜੀ ਗੱਡੀ।
ਭਾਈ ਕਾਹਨ ਸਿੰਘ ਨਾਭਾ ਅਨੁਸਾਰ ਸਤਿਗੁਰ ਨੇ ਪਿੰਡ ਭਾਈ ਰੂਪਾ ਸੰਨ ਸੋਲਾਂ ਸੌ ਇਕੱਤੀ ਅਤੇ ਸੋਲਾਂ ਸੌ ਤਿਰਾਸੀ ਵਿੱਚ ਆਜ਼ਾਦ ਕਰਾਇਆ। ਇਹ ਮੋੜੀ ਹੁਣ ਵੀ ਪਿੰਡ ਵਿੱਚ ਮੌਜੂਦ ਹੈ। ਇਸ ਸਥਾਪਨਾ ਤੇ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਵਨ ਗੁਰਦੁਆਰਾ ਮੋੜੀ ਸਾਹਿਬ ਸੁਸ਼ੋਭਿਤ ਹੈ। ਇੱਥੇ ਹਰ ਸਾਲ ਪੰਦਰਾਂ, ਸੋਲਾਂ, ਸਤਾਰਾਂ ਵਿਸਾਖ ਨੂੰ ਭਾਈ ਰੂਪ ਚੰਦ ਦੀ ਯਾਦ ਵਿੱਚ ਧਾਰਮਿਕ ਦੀਵਾਨ ਮਨਾਇਆ ਜਾਂਦਾ ਹੈ। ਇੱਥੇ ਗੁਰੂ ਸਾਹਿਬ ਨੇ ਛੇ ਮਹੀਨੇ ਨੌ ਦਿਨ ਨੌ ਘੜੀਆਂ ਨਿਵਾਸ ਕਰਕੇ ਇਸ ਪਿੰਡ ਨੂੰ ਵਸਾਇਆ। ਸੋਲਾਂ ਸੌ ਅਠਾਸੀ ਈਸਵੀ ਵਿੱਚ ਸਤਿਗੁਰ ਨੇ ਬਾਬਾ ਰੂਪ ਚੰਦ ਜੀ ਨੂੰ ਮਾਲਵੇ ਦੇ ਇਲਾਕੇ ਦੀ ਪ੍ਰਚਾਰਕ ਸੇਵਾ ਸੌਂਪੀ ਅਤੇ ਲੱਖਾਂ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਿਆ ਅਤੇ ਇਹਨਾਂ ਨੂੰ ਆਪਣੇ ਭਾਈ ਹੋਣ ਦੀ ਪਦਵੀ ਬਖਸ਼ੀ। ਇਸ ਸਥਾਨ ਤੇ ਹੀ ਭਾਈ ਬਿਧੀ ਚੰਦ ਨੇ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚੋਂ ਦਿਲਬਾਗ ਅਤੇ ਗੁਲਬਾਗ ਨਾਂ ਦੇ ਘੋੜੇ ਪੇਸ਼ ਕੀਤੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਲੰਗਰ ਚਲਾਉਣ ਲਈ ਇੱਕ ਦੋ ਧਾਰਾ ਖੰਡਾ, ਇੱਕ ਕੜਛਾ ਅਤੇ ਲੋਅ ਭਾਈ ਰੂਪ ਚੰਦ ਜੀ ਨੂੰ ਪ੍ਰਦਾਨ ਕੀਤੀ, ਜੋ ਕਿ ਇਸ ਸਮੇਂ ਬਾਗੜੀਆਂ ਸੰਗਰੂਰ ਵਿਖੇ ਬੜੇ ਸਨਮਾਨ ਨਾਲ ਰੱਖੇ ਹੋਏ ਹਨ। ਭਾਈ ਰੂਪ ਚੰਦ ਜੀ ਦੇ ਸੁਪੁੱਤਰਾਂ ਭਾਈ ਧਰਮ ਸਿੰਘ ਅਤੇ ਪਰਮ ਸਿੰਘ ਨੇ ਦਸ਼ਮੇਸ਼ ਪਿਤਾ ਤੋਂ ਅੰਮ੍ਰਿਤ ਛਕਿਆ ਅਤੇ ਨੰਦੇੜ ਤੱਕ ਸਤਿਗੁਰਾਂ ਦੀ ਸੇਵਾ ਵਿਖੇ ਹਾਜ਼ਰ ਰਹੇ। ਪਰਮ ਸਿੰਘ ਦਾ ਦੇਹਾਂਤ ਅਬੇਚਲ ਨਗਰ, ਜੋ ਦੱਖਣ ਵਿੱਚ ਹੈ, ਹੋ ਗਿਆ, ਪਰੰਤੂ ਧਰਮ ਸਿੰਘ ਸਤਿਗੁਰਾਂ ਦੀ ਆਗਿਆ ਨਾਲ ਪੰਜਾਬ ਵਾਪਸ ਆ ਗਏ। ਜਦੋਂ ਸਤਿਗੁਰਾਂ ਨੇ ਧਰਮ ਸਿੰਘ ਵਿਦਾ ਕੀਤਾ ਤਾਂ ਉਹਨਾਂ ਨੂੰ ਇੱਕ ਪੁਸਤਕ, ਇੱਕ ਤਲਵਾਰ, ਇੱਕ ਛੋਟੀ ਕਰਦ ਅਤੇ ਇੱਕ ਛੋਟਾ ਖੰਡਾ ਬਖਸ਼ੇ। ਤਲਵਾਰ ਜੀਂਦ ਪੱਤੀ ਕੋਲ ਸੰਗਰੂਰ ਵਿਖੇ ਸਨਮਾਨ ਨਾਲ ਰੱਖੀ ਹੋਈ ਹੈ ਅਤੇ ਬਾਕੀ ਵਸਤੂਆਂ ਬਾਗੜੀਆਂ ਸੰਗਰੂਰ ਵਿਖੇ ਹਨ, ਜੋ ਸ੍ਰੀ ਸਾਹਿਬ ਦਸਮ ਸਤਿਗੁਰਾਂ ਨੇ ਭਾਈ ਧਰਮ ਸਿੰਘ ਨੂੰ ਮਾਲਵੇ ਵਿਖੇ ਧਰਮ ਪ੍ਰਚਾਰ ਲਈ ਬਖਸ਼ੀ, ਉਹ ਅੱਜ ਕੱਲ੍ਹ ਬਾਗੜੀਆਂ ਵਿਖੇ ਭਾਈ ਸਾਹਿਬ ਕੋਲ ਮੌਜੂਦ ਹੈ। ਭਾਈ ਰੂਪ ਚੰਦ ਛੇਵੇਂ ਸਤਿਗੁਰ ਦੇ ਸਮੇਂ ਤੋਂ ਦਸ਼ਮੇਸ਼ ਪਿਤਾ ਜੀ ਦੇ ਤੱਕ ਧਰਮ ਦਾ ਪ੍ਰਚਾਰ ਅਤੇ ਪੰਥ ਦੀ ਸੇਵਾ ਪਰਿਵਾਰ ਸਮੇਤ ਲਗਾਤਾਰ ਕਰਦੇ ਰਹੇ। ਭਾਈ ਰੂਪ ਚੰਦ ਜੀ ਨਾ ਕੇਵਲ ਮਾਲਵੇ ਵਿੱਚ ਹੀ ਧਰਮ ਪ੍ਰਚਾਰ ਅਤੇ ਅਤੁੱਟ ਲੰਗਰ ਚਲਾਉਂਦੇ ਸਨ, ਸਗੋਂ ਸਾਰੇ ਪੰਥ ਵਿੱਚ ਅਜਿਹਾ ਉੱਚ ਵਿਅਕਤੀ ਗਿਣੇ ਗਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਆਹ ਮਹਾਨ ਭਰੇ ਖੁਸ਼ੀਆਂ ਭਰੇ ਦਿਹਾੜੇ ਭਾਈ ਰੂਪ ਚੰਦ ਜੀ ਦੀ ਮਰਿਆਦਾ ਕਰਾਉਣ ਲਈ ਨਿਯੁਕਤ ਕੀਤੇ ਗਏ। ਜਦੋਂ ਭਾਈ ਧਰਮ ਸਿੰਘ ਵਾਪਸ ਪੰਜਾਬ ਆਏ ਤਾਂ ਉਹਨਾਂ ਨੇ ਭਾਈ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਦੀ ਖਬਰ ਭਾਈ ਰੂਪਚੰਦ ਜੀ ਨੂੰ ਦਿੱਤੀ। ਜਦੋਂ ਉਹਨਾਂ ਇਹ ਖਬਰ ਸੁਣੀ ਤਾਂ ਇਹ ਕਹਿ ਕੇ ਅੱਛਾ ਹੁਣ ਫਿਰ ਅਸੀਂ ਇੱਥੇ ਕੀ ਕਰਨਾ, ਅੰਤਰ ਧਿਆਨ ਹੋ ਗਏ ਅਤੇ ਸਾਵਣ ਵਧੀ ਇੱਕ ਸੰਮਤ ਸਤਾਰਾਂ ਸੌ ਛਿਆਹਠ ਨੂੰ ਸਵਰਗਾਂ ਵਿੱਚ ਜਾ ਬਿਰਾਜੇ। ਜਿੱਥੇ ਉਹਨਾਂ ਦੀ ਸਮਾਧੀ ਹੈ ਉੱਥੇ ਭਾਈ ਕੀ ਸਮਾਧ ਪਿੰਡ ਵਸਿਆ ਹੋਇਆ ਹੈ, ਜੋ ਕਿ ਜ਼ਿਲ੍ਹਾ ਮੋਗਾ ਦਾ ਪਿੰਡ ਹੈ। ਭਾਈ ਰੂਪਾ ਤੋਂ ਬਿਨਾਂ ਭਾਈਕਿਆਂ ਦੇ ਲਗਭਗ ਉੱਨੀ ਹੋਰ ਪਿੰਡ ਹਨ, ਪਰੰਤੂ ਸਭ ਤੋਂ ਮੁੱਖ ਜੱਦੀ ਲੰਗਰ ਭਾਈ ਰੂਪਾ ਬਠਿੰਡਾ ਅਤੇ ਬਾਗੜੀਆਂ ਸੰਗਰੂਰ ਵਿਖੇ ਹੈ। ਪਿੰਡ ਦੇ ਵਿਚਕਾਰ ਗੁਰਦੁਆਰਾ ਸਾਹਿਬ ਦੇ ਪਾਸ ਇਤਿਹਾਸਕ ਰਥ ਹੈ, ਜੋ ਭਾਈ ਰੂਪ ਚੰਦ ਜੀ ਦੇ ਪੁੱਤਰ ਬਾਬਾ ਗਿਆਨ ਚੰਦ ਨੇ ਸਤਿਗੁਰਾਂ ਦੀ ਬਖਸ਼ਿਸ਼ ਨਾਲ ਬਿਨਾਂ ਬਲਦਾਂ ਤੋਂ ਦੇਹਰਾਦੂਨ ਤੋਂ ਇੱਥੇ ਲਿਆਂਦਾ ਸੀ। ਸੰਗਤ ਜੀ, ਇਸ ਵੀਡੀਓ ਦੇ ਵਿੱਚ ਤੁਸੀਂ ਉਸ ਇਤਿਹਾਸਕ ਰਥ ਦੇ ਦਰਸ਼ਨ ਕਰ ਰਹੇ ਹੋ। ਇਹ ਸੀ ਇਤਿਹਾਸ ਪਿੰਡ ਭਾਈ ਰੂਪਾ ਦਾ ਤੇ ਨਾਲ ਤੁਸੀਂ ਦਰਸ਼ਨ ਕਰ ਰਹੇ ਸੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ, ਮੋੜੀਗੜ੍ਹ ਗੁਰਦੁਆਰਾ ਸਾਹਿਬ ਦੇ ਅਤੇ ਗੁਰੂ ਜੀ ਦੁਆਰਾ ਬਖਸ਼ਿਸ਼ ਕੀਤੀਆਂ ਨਿਸ਼ਾਨੀਆਂ ਦੇ। ਸੰਗਤ ਜੀ, ਸਾਡੇ ਚੈਨਲ ਦੇ ਵੱਲੋਂ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਗੁਰੂ ਘਰਾਂ ਦਾ ਜਿਹੜਾ ਇਤਿਹਾਸ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ ਤੇ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰਿਓ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਅੱਗੇ ਹੋਰ ਸੰਗਤਾਂ ਤੱਕ ਪਹੁੰਚ ਸਕੇ ਤੇ ਇਸ ਇਤਿਹਾਸ ਦੇ ਬਾਰੇ ਹੋਰ ਸੰਗਤਾਂ ਨੂੰ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।